ਤੁਹਾਨੂੰ ਸਾਰਿਆਂ ਨੂੰ ਜਾਣ ਕੇ ਖੁਸ਼ੀ ਹੋਵੇਗੀ ਕਿ ਹੁਣ ਤੁਹਾਡੀ ਆਪਣੀ ਕੀਆ ਕਾਰ ਕੰਪਨੀ ਦੇ ਵੱਲੋਂ ਕੀਆ ਕਾਰ ਦਾ ਇੱਕ ਹੋਰ ਮਾਡਲ ਲਾਂਚ ਕੀਤਾ ਗਿਆ ਹੈ। ਬਟਾਲਾ ਅੰਮ੍ਰਿਤਸਰ ਬਾਈਪਾਸ ਵਿਖੇ ਇਹ ਮਾਡਲ ਲਾਂਚ ਕੀਤਾ ਗਿਆ। ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ ਕੰਪਨੀ ਦੇ ਮੈਨੇਜਰ ਨੇ ਕਿਹਾ ਕਿ ਇਹ ਬਹੁਤ ਹੀ ਵਧੀਆ ਕੰਪਨੀ ਵੱਲੋਂ ਲਾਂਚ ਕੀਤਾ ਗਿਆ ਹੈ ਮਾਡਲ। ਇਸ ਵਿੱਚ ਉਹ ਸਾਰੀਆਂ ਫੈਸਿਲਿਟੀਆਂ ਹਨ ਜੋ ਇੱਕ ਲਗਜ਼ਰੀ ਕਾਰ ਵਿੱਚ ਹੁੰਦੀਆਂ ਹਨ। ਇਹ ਮਾਡਲ ਲੋਕਾਂ ਲਈ ਬਹੁਤ ਹੀ ਫਾਇਦੇਮੰਦ ਸਾਬਤ ਹੋਵੇਗਾ।
ਨਮਸਕਾਰ ਸਰ, ਮੇਰਾ ਨਾਮ ਅਸਪਾਲ ਸਿੰਘ ਹੈ, ਤੁਹਾਡਾ ਅੱਜ ਦਾ ਹੋਸਟ। ਸੋ ਫਸਟਲੀ ਸਰ, ਅਸੀਂ ਅੱਜ ਇਕੱਠੇ ਹੋਏ ਹਾਂ ਇੱਕ ਬੈਂਚਮਾਰਕ ਸੈੱਟ ਕਰ ਰਹੇ ਹਾਂ।
ਮੇਰਾ ਨਾਮ ਰਾਹੁਲ ਹੈ ਜੀ।
ਰਾਹੁਲ ਜੀ, ਅੱਜ ਕਿਹੜੀ ਗੱਡੀ ਲਾਂਚ ਕਰ ਰਹੇ ਹੋ ਤੇ ਕੀ ਫੀਚਰ ਨੇ?
ਅਸੀਂ ਅੱਜ ਇੱਕ ਅ, ਨਵੀਂ ਗੱਡੀ ਆਈ ਹੈ ਕੀਆ ਕੈਰਨਸ ਕਲੈਵਿਸ, ਜੋ ਕਿ ਸੱਤ ਸੀਟਰ ਸੈਗਮੈਂਟ ਦੇ ਵਿੱਚ ਸਾਡੀ ਦੂਸਰੀ ਕਾਰ ਹੈ। ਇਹ ਪਹਿਲਾਂ ਕੈਰਨਸ ਆ ਰਹੀ ਸੀ, ਉਹਦਾ ਅਪਗ੍ਰੇਡਡ ਵਰਜਨ ਹੈ ਕੀਆ ਕੈਰਨਸ ਕਲੈਵਿਸ। ਇਹਦੀ ਸਟਾਰਟਿੰਗ ਰੇਂਜ ਜੋ ਹੈ ਗਿਆਰਾਂ ਲੱਖ ਉਣੰਜਾ ਹਜ਼ਾਰ ਨੌ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ।
ਇਹ 'ਚ ਕੀ ਕੀ ਫੀਚਰ ਦਿੱਤੇ ਨੇ ਕੰਪਨੀ ਵੱਲੋਂ?
ਇਹਦੇ ਵਿੱਚ ਵੇਖੋ ਜੀ, ਅ, ਜੋ ਨਵੇਂ ਫੀਚਰਸ ਆਏ ਆ, ਡਿਊਲ ਪੈਨ ਪੈਨਾਰੋਮਿਕ ਸਨਰੂਫ ਦੇ ਦਿੱਤਾ ਹੋਇਆ, ਠੀਕ ਹੈ ਜੀ। ਇਹਦੇ ਚਾਰੇ ਬ੍ਰੇਕਸ ਜਿਹੜੀ ਡਿਸਕ ਬ੍ਰੇਕ ਆ ਜਾਣਗੀਆਂ। ਉਸ ਤੋਂ ਬਾਅਦ double cut D cut steering wheel ਆ ਜਾਏਗਾ, ਠੀਕ ਹੈ ਜੀ। ਉਸ ਤੋਂ ਬਾਅਦ ਸਮਾਰਟ ਏਅਰ ਪਿਉਰੀਫਾਇਰ ਆਏਗਾ ਇਹਦੇ ਵਿੱਚ। ਇਸ ਤਰ੍ਹਾਂ ਦੇ ਕਾਫੀ ਨਵੇਂ ਜਿਹੜੇ ਫਿਊਚਰਿਸਟਿਕ ਫੀਚਰ ਜਿਹੜੇ ਕੰਪਨੀ ਨੇ ਨਾਲ ਦਿੱਤੇ ਹੋਏ ਆ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਇਹਦੀ ਫਰੰਟ ਐਲਈਡੀ ਹੈਡਲੈਂਪ ਆ, rear rear L E D connected tail lamp ਆਏਗੀ ਇਹਦੇ ਵਿੱਚ। ਇਸ ਤਰ੍ਹਾਂ ਦੇ ਬਹੁਤ ਕਾਫੀ ਅੱਛੇ ਫੀਚਰਸ ਨੇ। Front seat A C ventilated seats ਆ ਗਈਆਂ ਨੇ ਇਹਦੇ ਵਿੱਚ ਜੀ ਸਰ।
ਦੇਖਣ ਨੂੰ ਲੱਗਦਾ ਕਿ ਬਹੁਤ ਮਹਿੰਗੀ ਗੱਡੀ ਹੈ, ਲੇਕਿਨ ਤੁਸੀਂ ਰੇਟ ਦੱਸਿਆ ਵੀ ਆਮ ਲੋਕ ਦੀ ਬਜਟ।
ਸਰ, ਇਹਦੀ ਇਹੀ ਖਾਸੀਅਤ ਹੈ ਕਿ ਦੇਖਣ 'ਚ ਜੇ ਕੋਈ ਫਸਟ ਲੁੱਕ ਦੇਖੇਗਾ, ਉਹਨੂੰ ਲੱਗੇਗਾ ਕਿ ਬਹੁਤ ਜ਼ਿਆਦਾ ਮਹਿੰਗੀ ਔਰ ਲਗਜ਼ਰੀ ਕਾਰ ਆ, ਬਟ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਇਹਦੀ ਸ਼ੁਰੂਆਤ ਜਿਹੜੀ ਹੈ ਗੱਡੀ ਦੀ ਗਿਆਰਾਂ ਲੱਖ ਉਣੰਜਾ ਹਜ਼ਾਰ ਨੌ ਸੌ ਰੁਪਏ 'ਚ ਤੁਹਾਨੂੰ ਮਿਲ ਜੇਗੀ।
ਇਹਦੀ ਜਿਹੜੀ ਹੈਗੀ ਆ ਫਾਈਨੈਂਸ ਵੀ ਹੋ
ਸਰ ਦੇਖੋ, ਇੱਥੇ ਆਪਾਂ ਤੁਹਾਨੂੰ ਫਾਈਨੈਂਸ ਵੀ ਅਵੇਲੇਬਲ ਕਰਾ ਦਾਂਗੇ। ਬਹੁਤ ਨੋਮੀਨਲ ਜੀ ਡਾਊਨ ਪੇਮੈਂਟ ਦੇ ਕੇ ਤੁਸੀਂ ਗੱਡੀ ਆਪਣੀ ਘਰ ਲੈ ਕੇ ਜਾ ਸਕਦੇ ਹੋ।
ਟੌਪ ਮਾਡਲ ਕਿੰਨੇ ਤੱਕ
ਇਹਦਾ ਸਰ ਟੋਪ ਮਾਡਲ ਜਿਹੜਾ ਆ, ਪੈਟਰੋਲ ਔਰ ਡੀਜ਼ਲ ਦੋਨਾਂ 'ਚ ਆਉਂਦੀ ਹੈ। ਜਿੱਦਾਂ ਜੇ ਡੀਜ਼ਲ ਦੀ ਗੱਲ ਕਰੀਏ ਤੇ ਤੇਈ ਕੁ ਲੱਖ ਰੁਪਏ ਦਾ ਟੋਪ ਮਾਡਲ ਚਲਾ ਜਾਂਦਾ। ਸੇਮ ਐਜ਼ ਪੈਟਰੋਲ 'ਚ ਵੀ ਬਾਈ ਲੱਖ ਸਮਥਿੰਗ ਦਾ ਜਿਹੜਾ ਇਹਦਾ ਟੋਪ ਮਾਡਲ ਆਏਗਾ।
ਜੋ ਕੀਆ ਨੇ ਅੱਗੇ ਵੀ ਕਾਫੀ ਮਾਡਲ ਲਾਂਚ ਕੀਤੇ ਨੇ ਪਸੰਦ ਵੀ ਕੀਤੇ ਇਹ ਵੀ ਤੁਹਾਡਾ ਪਸੰਦ?
ਜੀ। ਜੀ। ਸਰ ਦੇਖੋ, ਕੀਆ ਆਲਵੇਜ਼ ਕਸਟਮਰ ਦੀ ਜੋ ਡਿਮਾਂਡ ਆ, ਉਹਦੇ ਮੁਤਾਬਿਕ ਚੀਜ਼ ਨੂੰ ਬਣਾਉਂਦੀ ਹੈ। ਇਹਦੀ ਜਿੰਨੀਆਂ ਵੀ ਕਾਰਸ ਨੇ, ਸਾਰੇ ਲੋਕ ਇਹਨੂੰ ਪਸੰਦ ਕਰਦੇ ਆ ਰਹੇ ਨੇ ਸ਼ੁਰੂ ਤੋਂ। ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਇਆ ਅਸੀਂ ਕਸਟਮਰ ਦੀ ਜੋ ਉਹਦੀ ਡਿਮਾਂਡ ਸੀਗੀ, ਉਹਦੇ ਮੁਤਾਬਿਕ ਇਹ ਨਵੀਂ ਕਾਰ ਲਾਂਚ ਕੀਤੀ ਹੈ, ਜਿਹੜੀ ਮੈਂ ਅ, ਮੈਂ ਕਹਿ ਸਕਦਾ ਵੀ ਦੁਨੀਆ ਨੂੰ ਆ- ਆਰਾਮ ਨਾਲ ਪਸੰਦ ਆਏਗੀ।